ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਆਪਾਂ ਗੱਲ ਕਰਾਂਗੇ ਜੋ ਖ਼ਾਲਸਾ ਏਡ ਦੇ ਮੁਖੀ ਸਰਦਾਰ ਰਵੀ ਸਿੰਘ ਖਾਲਸਾ ਜੀ ਨੇ ਅਨਾਉਂਸਮੈਂਟ ਕੀਤੀ ਹੈ ਹੜ੍ਹਾਂ ਬਾਰੇ। ਉਹਨਾਂ ਨੇ ਬੜੀ ਗੰਭੀਰਤਾ ਦੇ ਨਾਲ ਇਸ ਵਿਸ਼ੇ ਨੂੰ ਸਮਝਿਆ ਤੇ ਇਹਦਾ ਅੱਗੇ ਤੋਂ ਕੀ ਹੱਲ ਹੋ ਸਕਦਾ, ਇਸ ਤੇ ਵੀ ਉਹਨਾਂ ਨੇ ਜਾਣਕਾਰੀ ਦਿੱਤੀ ਹੈ। ਮੈਨੂੰ ਨਹੀਂ ਲੱਗਦਾ ਵੀ ਆਪਣੇ ਕੋਈ ਸਰਕਾਰਾਂ ਬਹੁਤੀਆਂ ਇਸ ਮੁੱਦੇ ਤੇ ਜ਼ਿਆਦਾ ਗੰਭੀਰ ਹੋਣ, ਤਾਂ ਬਹੁਤ ਵਧੀਆ ਗੱਲ ਆ ਜੇ ਉਹਨਾਂ ਨੇ ਇਸ ਚੀਜ਼ ਬਾਰੇ ਸੋਚਿਆ ਤਾਂ ਇਸ ਚੀਜ਼ ਦਾ ਉਪਰਾਲਾ ਕੀਤਾ। ਉਹਨਾਂ ਨੇ ਇਹ ਅਨਾਉਂਸਮੈਂਟ ਕੀਤੀ ਹੈ ਸਾਧ ਸੰਗਤ ਜੀ ਵੀ ਜਿਹੜੇ ਹੜ੍ਹ ਪ੍ਰਭਾਵਿਤ ਏਰੀਆ ਹੈਗਾ, ਜਿਹੜੇ ਹੜ੍ਹ ਪ੍ਰਭਾਵਿਤ ਪਿੰਡ ਹੈਗੇ ਨੇ, ਉਹਨਾਂ ਪਿੰਡਾਂ ਦੇ ਵਿੱਚ ਜਿਹੜੇ ਸਕੂਲ ਬਣੇ ਆ, ਉਹਨਾਂ ਸਕੂਲਾਂ ਨੂੰ ਵਧੀਆ ਤਰੀਕੇ ਦੇ ਨਾਲ ਤਿਆਰ ਕਰਨ ਦਾ ਉਹਨਾਂ ਨੇ ਅਨਾਉਂਸਮੈਂਟ ਕੀਤੀ ਹੈ। ਉਹ ਪਿੰਡ ਦੀ ਪੰਚਾਇਤ, ਸਿੱਖਿਆ ਅਥਾਰਟੀ ਤੇ ਹੋਰ ਜਿਹੜੀਆਂ ਸੰਸਥਾਵਾਂ ਹੈਗੀਆਂ, ਉਹਨਾਂ ਦੇ ਨਾਲ ਮਿਲ ਕੇ ਕੰਮ ਕਰਨ ਦਾ ਉਪਰਾਲਾ ਕਰਨਗੇ ਆਉਣ ਵਾਲੇ ਸਮਿਆਂ ਦੇ ਵਿੱਚ। ਔਰ ਉਹਨਾਂ ਨੇ ਇਹ ਵੀ ਕਿਹਾ ਵੀ ਜਿਹੜਾ ਮੰਨ ਲਓ ਅਸੀਂ ਹੜ੍ਹ ਜਿਹੜੇ ਆਉਂਦੇ ਆ, ਇਹਨਾਂ ਤੋਂ ਸ਼ੋਰਟ ਟਰਮ ਵਾਸਤੇ ਤਾਂ ਅਸੀਂ ਸੇਵਾ ਵਾਸਤੇ ਸਾਰੇ ਪੰਜਾਬੀ ਤੇ ਪੰਜਾਬ ਇੱਕ ਦੂਜੇ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹਾ, ਉਹ ਆਪਾਂ ਦੇਖ ਹੀ ਲਿਆ ਵੀ ਕਿੰਨੀ ਹੁੰਮ ਹੁਮਾ ਕੇ ਸੰਗਤ ਪਹੁੰਚੀ ਹੈ। ਤੇ ਉਹਨਾਂ ਨੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਹ ਤੋਂ ਜਾਨੀ ਤੇ ਮਾਲੀ ਨੁਕਸਾਨ ਤੋਂ ਕਿਵੇਂ ਬਚਿਆ ਜਾ ਸਕਦਾ ਹੈ, ਉਸ ਦੇ ਉੱਤੇ ਉਹਨਾਂ ਨੇ ਵੀ ਸਕੂਲਾਂ ਦੇ ਵਿੱਚ 12-12 ਫੁੱਟ ਉੱਚੇ ਸਕੂਲ ਕਰਕੇ ਤੇ ਉਹਦੀ ਫਾਊਂਡੇਸ਼ਨ ਮਜ਼ਬੂਤ ਕਰਕੇ, ਅਫਰੀਕਾ ਦੇ ਵਿੱਚ ਜਿਵੇਂ ਮੰਨ ਲਓ ਨੀਚੇ ਕੋਈ ਟੈਂਕ ਸਿਸਟਮ ਹੈਗਾ, ਤਾਂ ਉਸ ਟੈਂਕ ਸਿਸਟਮ ਦੇ ਨਾਲ ਇੱਕ ਬੋਟ ਵਗੈਰਾ ਦਾ ਵੀ ਉੱਥੇ ਪ੍ਰਬੰਧ ਹੋਊਗਾ। ਤੇ ਉਹਨਾਂ ਨੂੰ ਖ਼ਾਲਸਾ ਏਡ ਦੇ ਜਿਹੜੇ ਨੁਮਾਇੰਦੇ ਹੈਗੇ ਆ, ਉਹ ਹਰੇਕ 6-6 ਮਹੀਨਿਆਂ ਬਾਅਦ ਆ ਕੇ ਐਨਾਲਾਈਜ਼ ਕਰਿਆ ਕਰਨਗੇ। ਤੇ ਉਹਦੇ ਵਿੱਚ ਪਿੰਡ ਪਿੰਡ ਦੇ ਸਹਿਯੋਗ ਦੀ ਬਹੁਤ ਜ਼ਰੂਰਤ ਆ। ਤੇ ਜੇ ਹੁਣ ਮੰਨ ਲਓ ਜਿਹੜੇ ਵੀ ਹੜ੍ਹ ਪ੍ਰਭਾਵਿਤ ਏਰੀਏ ਹੈਗੇ ਆ, ਜਿਹੜੇ ਜ਼ਿਆਦਾ ਨੁਕਸਾਨ ਹੋਇਆ ਜਿੱਥੇ ਹੜ੍ਹਾਂ ਦਾ, ਤਾਂ ਉਹ ਹਰੇਕ ਪਿੰਡ ਦੀ ਪੰਚਾਇਤ ਵੱਧ ਤੋਂ ਵੱਧ ਇਸ ਚੀਜ਼ ਨੂੰ ਸੋਚ ਵਿਚਾਰ ਕਰਕੇ ਤੇ ਉਹਨਾਂ ਨਾਲ ਰਾਬਤਾ ਕਾਇਮ ਕਰਕੇ ਜੋ ਵੀ ਪਿੰਡ ਦਾ ਬਣਦਾ ਹੈਗਾ ਯੋਗਦਾਨ, ਤਾਂ ਉਹ ਉਹਨਾਂ ਨੂੰ ਵੱਧ ਤੋਂ ਵੱਧ ਸਹਿਯੋਗ ਦੇਣ, ਆਪਦਾ ਯੋਗਦਾਨ ਦੇਣ, ਤਾਂ ਜੋ ਕਿ ਜੋ ਉਹ ਕਰਨਾ ਚਾਹੁੰਦੇ ਆ, ਉਹਨੂੰ ਛੇਤੀ ਤੋਂ ਛੇਤੀ ਉਹ ਆਪਣੇ ਪੰਜਾਬੀਆਂ ਵਾਸਤੇ ਤੇ ਆਪਣੇ ਪੰਜਾਬ ਵਾਸਤੇ ਇਸ ਚੀਜ਼ ਨੂੰ ਕਰ ਸਕਣ, ਤਾਂ ਜੋ ਕਿ ਆਉਣ ਵਾਲੇ ਸਮੇਂ ਦੇ ਵਿੱਚ ਹੜ੍ਹਾਂ ਦੀ ਮਾਰ ਤੋਂ ਬਚਿਆ ਜਾ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।